ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Dainik Savera, ਮੈਂ ਅਮਰਪਾਲ ਸਿੰਘ ਬਾਜਵਾ। ਗੱਲ ਕਰਾਂਗੇ ਜਿੱਥੇ ਆਮ ਆਦਮੀ ਪਾਰਟੀ ਵੱਲੋਂ ਜਿੱਥੇ ਪਿਛਲੇ ਦਿਨੀ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਜ਼ਿਲ੍ਹਾ ਇੰਚਾਰਜ ਲਗਾਏ ਗਏ ਸਨ, ਕੋਆਰਡੀਨੇਟਰ ਲਗਾਏ ਗਏ ਸਨ ਅਤੇ ਹੋਰ ਅਹੁਦੇਦਾਰੀਆਂ ਦਿੱਤੀਆਂ ਸਨ, ਉੱਥੇ ਜ਼ਿਲ੍ਹਾ ਕਪੂਰਥਲਾ ਨੂੰ ਇੱਕ ਅਹਿਮ ਜ਼ਿੰਮੇਵਾਰੀ ਸੌਂਪਦੇ ਹੋਏ ਸਰਬਜੀਤ ਸਿੰਘ ਲਬਾਣਾ ਨੂੰ ਜ਼ਿਲ੍ਹਾ ਇੰਚਾਰਜ ਨਿਯੁਕਤ ਕੀਤਾ ਗਿਆ ਜ਼ਿਲ੍ਹਾ ਪ੍ਰਧਾਨ ਵਜੋਂ। ਔਰ ਗੱਲਬਾਤ ਕਰਾਂਗੇ ਸਰਬਜੀਤ ਸਿੰਘ ਲਬਾਣਾ ਜੀ ਦੇ ਨਾਲ। ਸਰਬਜੀਤ ਜੀ, ਪਹਿਲਾਂ ਤੇ ਸਵਾਗਤ ਹੈ Dainik Savera ਵੱਲੋਂ ਔਰ ਜ਼ਿੰਮੇਵਾਰੀ ਬੜੀ ਵੱਡੀ ਸੌਂਪੀ ਗਈ ਹੈ ਆਮ ਆਦਮੀ ਪਾਰਟੀ ਵੱਲੋਂ, ਔਰ ਜ਼ਿੰਮੇਵਾਰੀ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ?
Dainik Savera ਦੇਖ ਰਹੇ ਸਾਰੇ ਸਰੋਤਿਆਂ ਨੂੰ ਗੁਰੂ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦੀ ਹਾਂ ਆਮ ਆਦਮੀ ਪਾਰਟੀ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ, ਪੰਜਾਬ ਦੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਦਾ, ਸਾਰੀ ਸਮੁੱਚੀ ਹਾਈ ਕਮਾਂਡ ਦਾ, ਸਾਰੇ ਵਲੰਟੀਅਰ ਪਾਰਟੀ ਦੀ ਰੀੜ੍ਹ ਦੀ ਹੱਡੀ ਵਲੰਟੀਅਰ ਸਾਥੀਆਂ ਦਾ, ਜਿਨ੍ਹਾਂ ਨੇ ਸਿਫਾਰਸ਼ਾਂ ਕਰਕੇ ਮੈਨੂੰ ਇਸ ਅਹੁਦੇ ਤੱਕ ਪਹੁੰਚਾਇਆ। ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ।
ਪਾਰਟੀ ਦੀਆਂ ਗਤੀਵਿਧੀਆਂ ਲੈ ਕੇ ਤੁਸੀਂ ਜ਼ਿਲ੍ਹੇ ਦੇ ਵਿੱਚ ਕਿੱਦਾਂ ਲਾਗੂ ਕਰਾਓਗੇ? ਭਾਵੇਂ ਕਿ ਪਾਰਟੀ ਦੀ ਗਤੀਵਿਧੀਆਂ ਲਗਾਤਾਰ ਉਸੇ ਦਾ ਨਿਰੰਤਰ ਜਾਰੀ ਆ, ਪਰ ਪਾਰਟੀ ਨੂੰ ਲੈ ਕੇ ਅਗਾਂਹ ਤੋਰਨ ਵਾਸਤੇ ਕਿਹੋ ਜਿਹੀ ਨੀਤੀ ਅਪਣਾਈ ਗਈ ਤੁਹਾਡੇ?
ਸਾਡੀ ਕੋਸ਼ਿਸ਼ ਰਹੇਗੀ ਕਿ ਹਰ ਵਿਅਕਤੀ ਤੱਕ ਹਲਕਾ ਇੰਚਾਰਜ ਰਾਹੀਂ, ਬਲਾਕ ਪ੍ਰਧਾਨ ਰਾਹੀਂ, ਹੋਰ ਅਹੁਦੇਦਾਰ ਰਾਹੀਂ ਹਰ ਪਿੰਡ ਬੂਥ ਲੈਵਲ ਕਮੇਟੀ ਤੱਕ ਹਰ ਉਸ ਵਿਅਕਤੀ ਨੂੰ ਸਰਕਾਰ ਦੀਆਂ ਪ੍ਰਾਪਤੀਆਂ ਦੱਸੀਆਂ ਜਾਣ ਜਿਨ੍ਹਾਂ ਤੱਕ ਅਜੇ ਤੱਕ ਸਾਡੀਆਂ ਗੱਲਾਂ ਨਹੀਂ ਪਹੁੰਚੀਆਂ। ਫੋਰ ਐਗਜ਼ਾਮਪਲ, ਹਰ ਘਰ ਨੂੰ ਪਤਾ ਆ ਕਿ ਬਿਜਲੀ ਸਾਨੂੰ ਫ੍ਰੀ ਮਿਲਦੀ ਪਈ ਹੈ, ਆਟਾ ਦਾਲ ਚੌਲ ਸਕੀਮ ਚੱਲਦੀ ਪਈ ਹੈ, ਸੜਕਾਂ ਬਣ ਰਹੀਆਂ ਨੇ, ਹੋਰ ਵੀ ਜਿਹੜੇ ਵਿਕਾਸ ਕਾਰਜ ਹੋ ਰਹੇ, ਮੁਹੱਲਾ ਕਲੀਨਿਕ ਵਧੀਆ ਕੰਮ ਨੇ। ਸਭ ਤੋਂ ਵੱਡੀ ਸਰਕਾਰ ਦੀ ਮੈਂ ਦੇਖਦਾ ਸਿੱਖਿਆ ਕ੍ਰਾਂਤੀ ਅਤੇ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਮੁਹਿੰਮ ਚੱਲਿਆ, ਕਿਉਂਕਿ ਪੰਜਾਬ ਦੇ ਮੱਥੇ ਦੇ ਉੱਤੇ ਕਲੰਕ ਲੱਗ ਗਿਆ ਸੀ। ਪੰਜਾਬ ਜਿਹੜੀ ਗੁਰੂਆਂ ਪੀਰਾਂ ਦੀ ਧਰਤੀ ਹੈ, ਇਸ ਧਰਤੀ ਦੇ ਉੱਤੇ ਕਿੱਡਾ ਵੱਡਾ ਕਲੰਕ ਸੀ ਕਿ ਉੜਤਾ ਪੰਜਾਬ ਵਰਗੀ ਫਿਲਮ ਸਾਡੇ ਤੇ ਬਣ ਗਈ। ਸੋ ਮੈਂ ਸੋਚਦਾ ਪਿਛਲੀਆਂ ਸਰਕਾਰ ਦੀਆਂ ਨਲਾਇਕੀਆਂ ਨੇ ਇਹ ਕਲੰਕ ਲਵਾਇਆ ਔਰ ਮੈਂ ਧੰਨਵਾਦੀ ਹਾਂ ਪੰਜਾਬ ਦੇ ਮੁੱਖ ਮੰਤਰੀ ਸ੍ਰੀ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਦੀ ਦੂਰ ਅੰਦੇਸ਼ੀ ਸੋਚ ਸਦਕਾ ਇੱਕ ਪੂਰੇ ਪੰਜਾਬ ਲੈਵਲ ਤੇ ਇਕੱਠੇ ਹੋ ਕੇ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਜਾ ਰਹੀ ਹੈ। ਮੈਂ ਉਹਨਾਂ ਦਾ ਵੀ ਧੰਨਵਾਦੀ ਹਾਂ ਅਤੇ ਆਮ ਲੋਕਾਂ ਨੂੰ ਵੀ ਅਪੀਲ ਕਰਦਾ ਕਿ ਤੁਸੀਂ ਸਾਨੂੰ ਸਹਿਯੋਗ ਕਰੋ, ਪੁਲਿਸ ਨੂੰ ਸਹਿਯੋਗ ਕਰੋ। ਜਿਹੜਾ ਵੀ ਤੁਹਾਡੇ ਪਿੰਡ ਦੇ ਵਿੱਚ ਨਸ਼ਾ ਵੇਚਦਾ ਜਾਂ ਬਾਹਰੋਂ ਕੋਈ ਨਸ਼ਾ ਵੇਚਣ ਆਉਂਦਾ, ਉਹਦੀ ਇਤਲਾਹ ਪੁਲਿਸ ਨੂੰ ਦਿਓ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਸਲਾਂ ਬਚ ਸਕਣ।
ਜ਼ਿਲ੍ਹੇ ਦੀ ਜ਼ਿੰਮੇਵਾਰੀ ਜਿਹੜੀ ਬੜੀ ਔਖੀ ਹੁੰਦੀ ਆ, ਜ਼ਿਲ੍ਹੇ ਦੇ ਵਰਕਰਾਂ ਨੂੰ, ਜ਼ਿਲ੍ਹੇ ਦੇ ਹਲਕਾ ਇੰਚਾਰਜਾਂ ਨੂੰ ਔਰ ਹੇਠਲੇ ਪੱਧਰ ਦੇ ਜਿਹੜੇ ਪ੍ਰਧਾਨ ਹੁੰਦੇ ਉਹਨਾਂ ਨੂੰ ਇਕੱਠੇ ਕਰਨ ਵਾਸਤੇ, ਔਰ ਉਹਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਜੇਕਰ ਗੁੱਟਬੰਦੀ ਹੁੰਦੀ ਤਾਂ ਉਹਨੂੰ ਕਿਵੇਂ ਸੁਲਝਾਉਣ ਦੀ ਅਗਾਂਹ ਵਧੀ?
ਦੇਖੋ, ਹਰ ਪਾਰਟੀ ਵਿੱਚ ਗੁੱਟਬੰਦੀ ਹੁੰਦੀ ਹੈ, ਪਰ ਮੈਨੂੰ ਇਸ ਤਰ੍ਹਾਂ ਲੱਗਦਾ ਕਿ ਆਮ ਆਦਮੀ ਪਾਰਟੀ ਵਿੱਚ ਅਜਿਹੀ ਕੋਈ ਗੱਲ ਨਹੀਂ ਹੈ। ਠੀਕ ਹੈ, ਵਿਚਾਰਕ ਵਖਰੇਵੇਂ ਹੋ ਸਕਦੇ ਹਨ, ਪਰ ਕਿਉਂਕਿ ਜਦੋਂ ਅਸੀਂ ਸੋਚ ਅਰਵਿੰਦ ਕੇਜਰੀਵਾਲ ਜੀ ਦੀ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੂੰ ਨਾਲ ਲੈ ਕੇ ਚੱਲਾਂਗੇ, ਇੱਕ ਸੋਚ ਦੇ ਉੱਤੇ ਆਪਾਂ ਚੱਲਾਂਗੇ ਤਾਂ ਆਪਾਂ ਸਾਰੇ ਇਕੱਠੇ ਰਵਾਂਗੇ। ਮੈਨੂੰ ਪੂਰਾ ਯਕੀਨ ਹੈ, ਕਿਉਂਕਿ ਪਿਛਲੀਆਂ ਚੋਣਾਂ ਦੇ ਵਿੱਚ ਸਾਡੇ ਜ਼ਿਲ੍ਹੇ ਵਿੱਚ ਚਾਰੇ ਹਲਕੇ ਹਾਰ ਗਏ ਸਨ। ਮੈਨੂੰ ਪੂਰਾ ਯਕੀਨ ਹੈ ਕਿ ਇਸ ਵਾਰੀ ਅਸੀਂ ਮਿਹਨਤ ਕਰਕੇ ਲੋਕਾਂ ਦੇ ਕੀਤੇ ਕੰਮ ਕਰਕੇ ਉਸ ਕੰਮਾਂ ਨੂੰ ਆਧਾਰ ਤੇ ਲੋਕ ਵੋਟ ਪਾਉਂਦੇ ਆ, ਸਾਡੀ ਪਾਰਟੀ ਦੇ ਚਾਰੇ ਦੇ ਚਾਰੇ ਕੈਂਡੀਡੇਟ ਨੂੰ ਜਿਤਾ ਕੇ ਲੋਕ ਵਿਧਾਨ ਸਭਾ 'ਚ ਭੇਜਣਗੇ ਤੇ ਅਗਲੀ ਸਰਕਾਰ ਦੇ ਵਿੱਚ ਸਾਡੇ ਜ਼ਿਲ੍ਹੇ ਦੀ ਵੀ ਨੁਮਾਇੰਦਗੀ ਹੋਵੇਗੀ।
ਜੇਕਰ ਕਪੂਰਥਲਾ ਜ਼ਿਲ੍ਹਾ ਮੰਨਿਆ ਜਾਵੇ ਤੇ ਬੜਾ ਇੱਕ ਹੋਟ ਸਪੌਟ ਜ਼ਿਲ੍ਹਾ ਮੰਨਿਆ ਜਾਂਦਾ, ਜਿੱਥੇ ਕਿ ਰਾਣਾ ਗੁਰਜੀਤ ਸਿੰਘ ਵੀ ਆਪਣਾ ਇੱਕ ਬੜਾ ਦਬਦਬਾ ਰੱਖਦੇ ਆ, ਸੁਖਪਾਲ ਸਿੰਘ ਖਹਿਰਾ ਰੱਖਦੇ ਆ ਔਰ ਬੀਬੀ ਜਗੀਰ ਕੌਰ ਵੀ ਰੱਖਦੇ ਆ। ਔਰ ਇਸ ਜ਼ਿਲ੍ਹੇ ਦੇ ਵਿੱਚ ਅਗਾਂਹ ਜਿਹੜੀ ਰਣਨੀਤੀ ਹੈਗੀ ਆ, ਲੋਕਾਂ ਨੂੰ ਇੱਕ ਇਸ ਪ੍ਰਤੀ ਜੋੜਨਾ ਪਾਰਟੀ ਦੇ ਨਾਲ ਜਾਂ ਪਾਰਟੀ ਦੀ ਗਤੀਵਿਧੀਆਂ ਜਾਣੂ ਕਰਾਉਣਾ, ਔਰ ਕਿੱਦਾਂ ਤੁਸੀਂ ਮੈਸੇਜ ਦੋਗੇ?
ਦੇਖੋ, ਲੋਕਤੰਤਰ ਵਿੱਚ ਲੋਕ ਵੱਡੇ ਹੁੰਦੇ ਹਨ, ਚਿਹਰੇ ਵੱਡੇ ਨਹੀਂ ਹੁੰਦੇ ਹਨ। ਕਦੀ ਉਹ ਵੀ ਦਿਨ ਸੀ ਸਰਦਾਰ ਸੁਖਜਿੰਦਰ ਸਿੰਘ ਬਹੁਤ ਵੱਡਾ ਚਿਹਰਾ ਹੋਇਆ ਕਰਦਾ, ਤਿੰਨ ਵਾਰ ਦੇ ਲਗਾਤਾਰ ਐਮਐਲਏ, ਔਰ ਬੀਬੀ ਜੀ ਨੇ ਉਹਨਾਂ ਦੀ ਜ਼ਮਾਨਤ ਜ਼ਬਤ ਕਰਾਤੀ। ਕਦੀ ਇਹ ਵੀ ਸਮਾਂ ਸੀ ਕਿ ਲੋਕਾਂ ਨੂੰ ਲੱਗਦਾ ਸੀ ਕਿ ਬੀਬੀ ਜੀ ਕਦੇ ਹਾਰ ਨਹੀਂ ਸਕਦੇ, ਸੁਖਪਾਲ ਸਿੰਘ ਖਹਿਰਾ ਦੋ ਵਾਰੀ ਲਗਾਤਾਰ ਜਿੱਤ ਗਿਆ। ਸੋ ਲੋਕਤੰਤਰ ਦੇ ਵਿੱਚ ਹਮੇਸ਼ਾ ਲੋਕ ਵੱਡੇ ਹੁੰਦੇ ਆ ਔਰ ਮੈਨੂੰ ਪੂਰਾ ਯਕੀਨ ਹੈ ਕਿ ਭਗਵੰਤ ਮਾਨ ਸਰਕਾਰ ਜਿਹੜੀਆਂ ਲੋਕ ਪੱਖੀ ਨੀਤੀਆਂ, ਚਾਹੇ ਉਹ ਬਿਜਲੀ ਹੋਵੇ, ਚਾਹੇ ਸਿੱਖਿਆ ਕ੍ਰਾਂਤੀ ਹੋਵੇ, ਚਾਹੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਹੋਵੇ, ਚਾਹੇ ਹੋਰ ਵੀ ਜਿਹੜੀਆਂ ਸਕੀਮਾਂ ਚਲਾਈ ਜਾਂਦੀਆਂ, ਉਹਨਾਂ ਸਕੀਮਾਂ ਨੂੰ ਦੇਖਦਿਆਂ ਹੋਇਆਂ ਲੋਕਾਂ ਦਾ ਭਰੋਸਾ ਸਾਡੀ ਸਰਕਾਰ ਤੇ ਕਾਇਮ ਰਹੇਗਾ ਅਤੇ ਲੋਕ ਵੱਡੇ ਚਿਹਰੇ ਨਾ ਦੇਖਦੇ ਹੋਏ, ਸਰਕਾਰ ਦੇ ਕੀਤੇ ਕੰਮਾਂ ਨੂੰ ਦੇਖਦਿਆਂ ਹੋਇਆਂ ਲੋਕ ਵੋਟ ਪਾਉਣਗੇ ਤੇ ਸਾਡੀ ਪਾਰਟੀ ਨੂੰ ਜਿਤਾ ਕੇ ਭੇਜਣਗੇ।
ਜੇਕਰ ਤੁਹਾਡੇ ਸਿਆਸੀ ਕੈਰੀਅਰ ਦੀ ਗੱਲ ਕੀਤੀ ਜਾਵੇ ਤਾਂ ਤੁਸੀਂ ਆਪਣਾ ਸਿਆਸੀ ਕੈਰੀਅਰ ਕਿੱਥੋਂ ਸ਼ੁਰੂ ਕੀਤਾ ਸੀਗਾ ਔਰ ਅੱਜ ਜਿਹੜੀ ਤੁਹਾਨੂੰ ਜ਼ਿਲ੍ਹੇ ਦੀ ਜ਼ਿੰਮੇਵਾਰੀ ਜਿਹੜੀ ਸੌਂਪ ਦਿੱਤੀ ਗਈ ਇੱਕ ਪਾਰਟੀ?
ਮੈਂ ਬਹੁਤ ਖੁਸ਼ਕਿਸਮਤ ਰਿਹਾ ਕਿ ਜਦੋਂ 2015 ਵਿੱਚ ਮੈਂ ਪਾਰਟੀ ਜੁਆਇਨ ਕੀਤੀ ਤਾਂ ਮੈਨੂੰ ਮੁਕੇਰੀਆਂ ਹਲਕੇ ਦਾ ਕਿਸਾਨਾਂ ਦਾ ਕੋਆਰਡੀਨੇਟਰ ਲਾਇਆ ਗਿਆ। ਉਸ ਤੋਂ ਬਾਅਦ ਭੁਲੱਥ ਹਲਕੇ ਵਿੱਚ ਸੇਵਾ ਕਰਨ ਦਾ ਮੌਕਾ ਮਿਲਿਆ, ਸਪੋਕਸਪਰਸਨ ਦੇ ਤੌਰ ਤੇ ਕੰਮ ਕੀਤਾ, ਸਟੇਟ ਜੁਆਇੰਟ ਸੈਕਟਰੀ ਦੇ ਤੌਰ ਤੇ ਕੰਮ ਕੀਤਾ ਔਰ ਹੁਣ ਪਾਰਟੀ ਨੂੰ ਜਿੱਥੇ ਮੈਂ ਧੰਨਵਾਦੀ ਕਰਦਾ ਸਾਰੀ ਹਾਈ ਕਮਾਂਡ ਦਾ ਕਿ ਉਹਨਾਂ ਨੇ ਮੈਨੂੰ ਜ਼ਿਲ੍ਹੇ ਦਾ ਕਮਾਂਡਰ ਕਹਿ ਲਓ, ਸੇਵਾਦਾਰ ਕਹਿ ਲਓ, ਬਣਾ ਕੇ ਭੇਜਿਆ, ਤੇ ਮੈਂ ਪੂਰਾ ਯਕੀਨ ਦਿਵਾਉਂਦਾ ਕਿ ਮੈਂ ਉਹ ਜੋ ਵੀ ਪਾਰਟੀ ਨੇ ਸੋਚ ਕੇ ਮੈਨੂੰ ਇਸ ਅਹੁਦੇ ਤੇ ਬਿਠਾਇਆ, ਮੈਂ ਉਹਨਾਂ ਦੀ ਉਮੀਦਾਂ ਤੇ ਪੂਰਾ ਉਤਰਾਂਗਾ ਅਤੇ ਵਲੰਟੀਅਰ ਸਾਥੀਆਂ ਨੂੰ ਨਾਲ ਲੈ ਕੇ ਇਹ ਚਾਰੇ ਸੀਟਾਂ ਜਿੱਤ ਕੇ ਪਾਰਟੀ ਦੀ ਝੋਲੀ ਵਿੱਚ ਪਾਵਾਂਗਾ।
ਜਿਹੜੀ ਅਗਾਂਹ ਜਿਹੜੀ ਕੋਈ ਵੀ ਚੋਣ ਹੁੰਦੀ ਤਾਂ ਪੰਜਾਬ ਦੇ ਕਿਹੜੇ ਮੁੱਦਿਆਂ ਤੇ ਹੁੰਦੀ ਆ ਜਾਂ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਵਿਰੋਧੀ ਧਿਰਾਂ ਵੱਲੋਂ ਬੜੇ ਸਵਾਲ ਚੁੱਕੇ ਜਾ ਰਹੇ ਜੀ?
ਦੇਖੋ, ਵਿਰੋਧੀ ਧਿਰ ਦਾ ਕੰਮ ਹੁੰਦਾ ਸਵਾਲ ਚੁੱਕਣਾ ਔਰ ਅੱਛੀ ਵਿਰੋਧੀ ਧਿਰ ਹੁੰਦੀ ਹੈ ਜਿਹੜਾ ਸਹੀ ਜਵਾਬ ਚੁੱਕੇ। ਔਰ ਮੈਂ ਇਹ ਯਕੀਨ ਦਿਵਾਉਂਦਾ ਹੈ ਕਿ ਭਗਵੰਤ ਮਾਨ ਦੀ ਸਰਕਾਰ ਹਰ ਉਹ ਮੁੱਦੇ ਤੇ ਕੰਮ ਕਰ ਰਹੀ ਹੈ ਜਿਹੜਾ ਵੀ ਪੰਜਾਬੀਆਂ ਨੂੰ ਜਿਹਦੀ ਲੋੜ ਹੈ, ਔਰ ਮੈਨੂੰ ਪੂਰਾ ਯਕੀਨ ਹੈ ਕਿ ਆਪਾਂ ਸਾਰੇ ਲੋਕਾਂ ਦੀਆਂ ਉਮੀਦਾਂ ਤੇ ਖਰੇ ਉਤਰਾਂਗੇ। ਬਹੁਤ ਬਹੁਤ ਧੰਨਵਾਦ।
ਸੋ ਇਹ ਸਨ ਸਰਬਜੀਤ ਸਿੰਘ ਲੁਬਾਣਾ ਜੀ, ਜਿਨ੍ਹਾਂ ਨਾਲ ਗੱਲਬਾਤ ਕੀਤੀ ਗਈ ਕਿ ਅੱਜ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਜਾਂ ਜ਼ਿਲ੍ਹੇ ਦੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਲੈ ਕੇ ਜੋੜਨਾ ਇੱਕ ਸਾਡੀ ਜ਼ਿੰਮੇਵਾਰੀ ਜੋ ਵੀ ਸੌਂਪੀ ਗਈ ਹੈ, ਉਸ ਨੂੰ ਤਨਦੇਹੀ ਤੇ ਇਮਾਨਦਾਰੀ ਨਾਲ ਨਿਭਾਇਆ ਜਾਵੇਗਾ ਤਾਂ ਜੋ ਕਿ ਪਾਰਟੀ ਨੂੰ ਹੋਰ ਮਜ਼ਬੂਤ ਕੀਤਾ ਜਾ ਸਕੇ। ਤੁਸੀਂ ਦੇਖਦੇ ਰਹੋ Dainik Savera, ਮੈਂ ਅੰਮ੍ਰਿਤਪਾਲ ਸਿੰਘ ਬਾਜਵਾ, ਟਾਂਡਾ।